ਆਪਾਂ ਪਹੁੰਚ ਗਏ ਜੀ ਕਿਲ੍ਹੇ 'ਚ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਪਰ। ਇਹ ਕਿਲ੍ਹੇ ਦਾ ਐਂਟਰੀ ਗੇਟ ਆ, ਜਿੱਥੋਂ ਆਪਣੀ ਐਂਟਰੀ ਕਰਦੇ ਆ। ਦੇਖੋ ਜੀ, ਪੁਰਾਣੀਆਂ ਦੀਵਾਰਾਂ ਸਾਰੀਆਂ। ਇਹ ਦੋ ਹਜ਼ਾਰ ਸਾਲ ਪੁਰਾਣਾ ਕਿਲ੍ਹਾ ਹੈ। ਦੇਖੋ ਕਿੰਨੀਆਂ ਉੱਚੀ ਉੱਚੀ ਕੰਧਾਂ ਨੇ। ਕਹਿੰਦੇ ਜਦੋਂ ਇਹ ਕਿਲ੍ਹਾ ਬਣਿਆ ਸੀ, ਕਿਲ੍ਹਾ ਬਣਨ ਤੋਂ ਪਹਿਲਾਂ ਇੱਥੇ ਕਿਲ੍ਹੇ ਦੀਆਂ ਨੀਹਾਂ ਨਹੀਂ ਖੜਦੀਆਂ ਸੀਗੀਆਂ। ਤਾਂ ਜਦੋਂ ਸਾਧੂ ਫਕੀਰਾਂ ਤੋਂ ਪੁੱਛਿਆ ਸੀ ਤੇ ਇੱਥੇ ਠੰਡਾ ਸਿੰਘ ਸੀ, ਉਹਨਾਂ ਦੀ ਬਲੀ ਦਿੱਤੀ ਗਈ ਸੀਗੀ, ਫੇਰ ਕਿਤੇ ਜਾ ਕੇ ਇਹ ਕਿਲ੍ਹਾ ਬਣਿਆ ਸੀ। ਹਾਂ, ਪਹੁੰਚੇ ਜੀ ਬਠਿੰਡੇ ਕਿਲ੍ਹੇ 'ਚ ਤੇ ਇੱਥੇ ਤੁਹਾਨੂੰ ਕਰਾਉਣੇ ਆ ਦਰਸ਼ਨ। ਗੁਰਦੁਆਰਾ ਸਾਹਿਬ ਬਣੇ ਹੋਏ ਨੇ ਇੱਥੇ ਤੇ ਆਪਣੇ ਤਿੰਨ ਗੁਰੂ ਸਾਹਿਬ ਆਏ ਸੀਗੇ, ਬਾਬਾ ਨਾਨਕ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਅਰਜਨ ਦੇਵ ਜੀ। ਤੁਸੀਂ ਦੇਖੋ ਹਨਾ, ਕਿੰਨਾ ਵੱਡਾ ਕਿਲ੍ਹਾ ਯਾਰ। ਤੇ ਐਦਾਂ ਰਹਿੰਦੇ ਸੀ ਮਹਾਰਾਜੇ। ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਹਾਨੂੰ ਕਰਾਉਣੇ ਆ ਦਰਸ਼ਨ। ਆਪਾਂ ਜਾਂਦੇ ਆ ਉਧਰਲੀ ਸਾਈਡ ਵੀ। ਇੱਥੋਂ ਦੇਖੋ ਤੁਸੀਂ ਕਿਲ੍ਹਾ ਕਿੰਨਾ ਸੋਹਣਾ ਲੱਗਦਾ ਯਾਰ।
ਸਾਰਾ ਭੱਠਾ ਬਹਿ ਜਾਂਦਾ ਜਦੋਂ ਮੀਂਹ ਆਉਂਦਾ।
ਮਾਤਾ ਗਾਲਾਂ ਦਿੰਦੀ ਹੁੰਦੀ ਪਤਾ ਨੀ ਕਿਹਨੂੰ।
ਇਹ ਕਿਲ੍ਹੇ ਦੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਜਿੱਥੇ ਤੁਸੀਂ ਦੇਖ ਸਕਦੇ ਹੋ ਨਾ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਇੱਥੇ। ਆਪਾਂ ਲੈਂਦੇ ਹਾਂ ਪ੍ਰਸ਼ਾਦ। ਆਪਾਂ ਖੜੇ ਜੀ ਕਿਲ੍ਹਾ ਮੁਬਾਰਕ ਪਾਤਸ਼ਾਹੀ ਦਸਵੀਂ। ਠੀਕ ਹੈ ਜੀ, ਰੁਕੇ ਹੋਏ ਆ। ਤੇ ਇਹ ਕਿਲ੍ਹਾ ਬਣਿਆ ਹੋਇਆ ਬਠਿੰਡੇ, ਕਿਲ੍ਹਾ ਮੁਬਾਰਕ। ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਉੱਪਰ। ਇੱਥੇ ਗੁਰੂ ਸਾਹਿਬ ਆਏ ਸੀਗੇ, ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਨਾਨਕ ਜੀ। ਧੰਨ ਧੰਨ ਗੁਰੂ ਨਾਨਕ ਦੇਵ। ਹੁਣ ਤੁਹਾਨੂੰ ਉੱਧਰ ਵੀ ਜਾ ਕੇ, ਤੇ ਹੁਣ ਆਪਾਂ ਇੱਥੇ ਅੱਧਾ ਘੰਟਾ ਬਲੌਗ ਬਣਾਉਣਾ ਸਾਰਾ ਬਣਾ ਕੇ ਤੇ ਫਿਰ ਚੱਲਾਂਗੇ ਆਪਾਂ ਅੱਗੇ ਵਧਾਂਗੇ। ਤੇ ਉਹ ਦੇਖੋ, ਉਹ ਉੱਪਰੋਂ ਕਿਲ੍ਹਾ ਟੁੱਟਿਆ ਪਿਆ, ਉੱਪਰੋਂ ਕੰਧਾਂ ਇਹਨਾਂ ਨੇ ਨਹੀਂ ਤੁਹਾਨੂੰ ਨਾ ਉੱਧਰ ਉੱਪਰ ਜਾ ਕੇ ਬਣਾ ਕੇ ਦਿਖਾਉਂਦੇ। ਤੇ ਇਹਨਾਂ ਨੇ ਲਿਖ ਕੇ ਲਾਇਆ ਪਿਆ ਉੱਥੇ, ਉਹ ਵਾਲਾ ਬੋਰਡ ਲਿਖ ਕੇ ਲਾਇਆ ਹੈਗਾ ਕਿ ਵੀ ਇਹ ਕੰਧਾਂ ਕਮਜ਼ੋਰ ਹੋ ਗਈਆਂ, ਉਹਦੇ ਕਰਕੇ ਉੱਪਰ ਜਾਣਾ ਮਨਾ ਕੀਤਾ ਹੋਇਆ ਇਹਨਾਂ ਨੇ। ਤੇ ਇਕੱਲੀ ਆਪਾਂ ਉਹ ਪੌੜੀਆਂ ਵਿੱਚ ਦੀ ਉੱਧਰਲੇ ਗੁਰਦੁਆਰੇ ਚੱਲਦੇ ਆ ਉੱਪਰ, ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਪਾਂ ਜਾ ਰਹੇ ਸੀ ਦੂਸਰੇ ਗੁਰਦੁਆਰਾ ਸਾਹਿਬ ਵਿੱਚ ਉੱਪਰ। ਤੇ ਇੱਕ ਉੱਧਰਲੀ ਸਾਈਡ ਬਣਿਆ ਹੋਇਆ, ਇੱਕ ਇੱਧਰ ਬਣਿਆ ਹੋਇਆ। ਇੱਥੋਂ ਤੁਹਾਨੂੰ ਦਿਖਾਵਾਂਗੇ ਪੂਰਾ ਕਿਲ੍ਹਾ। ਇਹ ਬਣਿਆ ਹੋਇਆ ਜੀ ਗੁਰੂ ਘਰ, ਇੱਕ ਉੱਧਰਲੀ ਸਾਈਡ ਬਣਿਆ ਹੋਇਆ, ਇੱਕ ਇੱਧਰਲੀ ਸਾਈਡ ਬਣਿਆ ਹੋਇਆ। ਵਾਹਿਗੁਰੂ।
ਇਹ ਦੇਖੋ ਜੀ, ਕਿਲ੍ਹੇ ਤੋਂ ਸਾਰਾ ਬਠਿੰਡਾ ਦੀਂਹਦਾ। ਇੰਨਾ ਉੱਚਾ ਕਿਲ੍ਹਾ ਬਣਾਇਆ ਹੋਇਆ ਸੀ ਇੱਥੇ ਕਿ ਖੜ੍ਹ ਕੇ ਦੂਰੋਂ ਆਉਂਦੀਆਂ ਫੌਜਾਂ ਨੂੰ ਦੇਖ ਲੈਂਦੇ ਸੀ। ਤੇ ਜਦੋਂ ਕੋਈ ਵੀ ਕਿਲ੍ਹੇ ਤੇ ਚੜ੍ਹ ਕੇ ਆਉਂਦਾ ਸੀ ਜਾਂ ਕੋਈ ਵੀ, ਇੱਥੋਂ ਤੁਹਾਨੂੰ ਦਿਖਦਾ ਹੋਊ ਪੂਰਾ ਕਿਲ੍ਹਾ। ਤੇ ਨਹੀਂ ਨਾ ਉੱਪਰ ਦੀ ਗੇੜਾ ਦੇ ਕੇ ਸਾਰਾ ਤੁਹਾਨੂੰ ਦਿਖਾਉਂਦੇ। ਇਹ ਲਿਖਿਆ ਪਿਆ ਵੀ ਇਹਦੀਆਂ ਉੱਪਰੋਂ ਕੰਧਾਂ ਖੋਖਲੀਆਂ ਹੋਈਆਂ ਪਈਆਂ ਨੇ ਛੱਤਾਂ, ਤੇ ਉਹਦਾ ਰਿਪੇਅਰ ਦਾ ਕੰਮ ਚੱਲ ਰਿਹਾ ਹੈਗਾ, ਤੇ ਉਹਦੇ ਕਰਕੇ ਵੀ ਡਿੱਗਣ ਦਾ ਡਰ ਆ, ਤੇ ਤਾਂ ਕਰਕੇ ਆਪਾਂ ਦਿਖਾ ਨਹੀਂ ਸਕੇ ਉੱਪਰੋਂ ਸਾਰੇ ਪਾਸਿਓਂ। ਦੇਖੋ ਤੁਸੀਂ ਇੱਥੋਂ ਸਾਰੇ ਪਾਸੇ ਨਾ ਉੱਪਰ ਜਾਣ ਲਈ ਐਂ ਜਿੰਦੇ ਲਾਤੇ ਇਹਨਾਂ ਨੇ, ਤੇ ਵੀ ਕਿਸੇ ਵੀ ਪਾਸੇ ਦੇ ਉੱਪਰ ਨਾ ਜਾਇਆ ਜਾਵੇ, ਕੋਈ ਹਾਦਸਾ ਹੋਣ ਤੋਂ ਬਚਾਉਣ ਲਈ। ਤੁਸੀਂ ਯਾਰ ਵਿਊ ਚੈੱਕ ਕਰੋ ਇੱਥੋਂ। ਗੇਟ ਗੇਟ ਦੇਖੋ ਕਿੱਡੇ ਸਖਤ ਲੱਗੇ ਤੇ ਕਿੱਥੋਂ ਤੱਕ ਆ। ਕਿਲ੍ਹੇ ਦੀਆਂ ਬਾਹਰੋਂ ਕੰਧਾਂ ਇੰਨੀਆਂ ਇੰਨੀਆਂ ਉੱਚੀਆਂ ਦਿਖਦੀਆਂ ਨੇ, ਦੇਖੋ ਤੁਸੀਂ। ਹਾਂਜੀ, ਇਹ ਸੀਗਾ ਕਿਲ੍ਹਾ ਮੁਬਾਰਕ, ਤੇ ਆਪਾਂ ਹੁਣ ਚੱਲਦੇ ਹਾਂ ਇੱਥੋਂ, ਤੇ ਅੱਜ ਆਪਾਂ ਜਾਵਾਂਗੇ ਲੱਖੀ ਜੰਗਲਾਂ ਗੁਰਦੁਆਰਾ ਸਾਹਿਬ ਵਿਖੇ, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।